ਇਹ ਬਾਜੇ ਕਾਂ ਪਿੰਡ ਹੈ, ਜੋ ਨਗਰ ਹੈ ਤੇ ਉੱਥੇ ਦਾ ਇਹ ਗੁਰੂ ਘਰ ਹੈ। ਸੋ ਉਸਾਰੀ ਦੇ ਅਧੀਨ ਹੈ ਤੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਸੀਂ ਹਰਿਆਣੇ ਦੇ ਵਿੱਚ ਸਿਰਸਾ ਦੇ ਨੇੜੇ ਪਿੰਡ ਬਾਜੇ ਕਾਂ ਹੈ। ਉਸ ਨਗਰ ਦੇ ਵਿੱਚ ਹਰਜਸ ਕੀਰਤਨ ਕਰਨ ਵਾਸਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਬੁਲਾ ਲਿਆ ਹੈ। ਸੋ ਅਸੀਂ ਇਸ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਇਸ ਬਜ਼ੁਰਗਾਂ ਦੇ ਜੋ ਕਿ ਇਸ ਅਸਥਾਨ ਦੀ ਸੇਵਾ ਕਰਦੇ ਨੇ। ਤੋ ਅਸੀਂ ਜੁੜੇ ਹੋਏ ਹਾਂ ਤੇ ਗੁਰੂ ਦੇ ਵਿਚਾਰਾਂ ਦੇ ਨਾਲ ਆਪਾਂ 2-3 ਦਿਨ ਪਹਿਲਾਂ ਅਟੱਲ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਪੁਰਬ ਨੂੰ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਮਨਾਇਆ। ਸੋ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੋ ਐਸੇ ਗੁਰੂਆਂ ਨੇ, ਗੁਰੂ ਸਵਾਰਿਓ, ਦੁਨੀਆ ਰਹਿੰਦੀ ਤੱਕ ਗੁਰੂਆਂ ਨੇ ਰਹਿਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਆਏ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਅਵਤਾਰ ਧਾਰਿਆ ਤੇ 1539 ਤੱਕ ਗੁਰਗੱਦੀ ਦੇ ਉੱਤੇ ਸੁਭਾਏਮਾਨ ਰਹੇ। ਤੇ ਉਹ ਯੁੱਗ ਸੀ ਜਿਹਦੇ ਨਾਲ ਉਸ ਯੁੱਗ ਦੇ ਵਿੱਚ ਉਸ ਸਮੇਂ ਦੇ ਗੁਰਸਿੱਖ ਜੁੜੇ ਤੇ ਆਪਣੇ ਜੀਵਨ ਨੂੰ ਸਫਲ ਕੀਤਾ। ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਆਉਂਦੇ ਨੇ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਵੀ ਇਸੇ ਤਰ੍ਹਾਂ ਹੀ ਦੁਨੀਆ ਨੂੰ ਤਾਰਿਆ, 1539 ਤੋਂ ਲੈ ਕੇ 1552 ਤੱਕ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ 1552 ਤੋਂ ਲੈ ਕਰਕੇ ਤੇ 1574 ਤੱਕ। ਤੇ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ ਤੇ ਉਦੋਂ ਬਾਅਦ 1574 ਤੋਂ 1581 ਤੱਕ ਗੁਰੂ ਰਾਮਦਾਸ ਮਹਾਰਾਜ ਜੀ ਆਉਂਦੇ ਨੇ। ਉਹ ਯੁੱਗ ਆਇਆ, ਚਾਰੇ ਜਾਗੇ ਚੌ ਜੁਗੀ ਪੰਚੈਨ ਆਪੇ ਹੁਆ। ਸੋ ਅੱਗੇ ਪੰਜਵੇਂ ਪਾਤਸ਼ਾਹ ਜੀ ਆਉਂਦੇ ਨੇ 1581 ਤੋਂ ਲੈ ਕੇ 1606 ਤੱਕ, 1606 ਤੱਕ। ਤੇ ਫਿਰ 1606 ਤੋਂ 1644 ਤੱਕ ਗੁਰੂ ਛੇਵੇਂ ਪਾਤਸ਼ਾਹ ਜੀ ਆਉਂਦੇ ਨੇ। ਉਹ ਯੁੱਗ ਵਰਤਦਾ ਹੈ ਸਤਯੁੱਗ ਵਾਂਗੂ ਤੇ ਦੁਨੀਆ ਸਿੱਧੇ ਰਸਤੇ ਲਾਉਂਦੇ ਨੇ। ਤੇ ਉਦੋਂ ਬਾਅਦ 1644 ਤੋਂ ਲੈ ਕੇ 1661 ਤੱਕ ਫਿਰ ਗੁਰੂ ਸੱਤਵੇਂ ਪਾਤਸ਼ਾਹ ਜੀ ਆਉਂਦੇ ਨੇ ਤੇ ਅੱਠਵੇਂ ਪਾਤਸ਼ਾਹ ਜੀ 1664 ਤੱਕ ਆਉਂਦੇ ਨੇ। ਤੇ ਅੱਗੇ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਜੀ 1664 ਤੋਂ ਲੈ ਕੇ 1675 ਤੱਕ। ਸੋ ਫਿਰ 10ਵੇਂ ਪਾਤਸ਼ਾਹ ਜੀ ਆਉਂਦੇ ਨੇ, ਉਹ ਯੁੱਗ ਵਰਤਿਆ 1675 ਤੋਂ ਲੈ ਕੇ 1708 ਤੱਕ।
ਵਾਹਿਗੁਰੂ।
ਸੋ ਨੰਦੇੜ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਗੁਰੂ ਪਾਤਸ਼ਾਹ ਜੀ ਨੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਗੱਦੀ ਬਖਸ਼ੀ ਤੇ ਸਿੱਖਾਂ ਨੂੰ ਕਿਹਾ ਕਿ ਭਾਈ, ਹੁਣ ਤੁਹਾਨੂੰ ਐਸੇ ਗੁਰੂ ਦੇ ਲੜ ਲਾ ਚੱਲੇ ਆਂ ਜੋ ਜੁਗੋ ਜੁਗ ਅਟਲ ਰਹਿਣਗੇ। ਸਾਰੀ ਦੁਨੀਆ ਖਤਮ ਹੋ ਜਾਊਗੀ, ਪਰ ਇਹ ਜੁਗੋ ਜੁਗ ਅਟਲ ਰਹਿਣਗੇ। ਸੋ ਐਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਾਡੀ ਸਭ ਦੀ ਨਮਸਕਾਰ ਹੈ। ਤੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਹੈ।